ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ ਜੀ, ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਵੇਲੇ ਦੀਆਂ ਤਾਜ਼ਾ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਆਪਾਂ ਗੱਲ ਕਰਾਂਗੇ ਸਤਾਈ ਸਤੰਬਰ ਯਾਨੀ ਕਿ ਅੱਜ ਦੀ ਰਾਤ ਦੀ ਮੌਸਮ ਦੀ ਗੱਲ ਕਰੀਏ। ਉਸ ਤੋਂ ਪਹਿਲਾਂ ਆਪਾਂ ਜਿਹੜੀ ਆ ਗੱਲ ਕਰ ਲੈਂਦੇ ਹਾਂ ਟੈਂਪਰੇਚਰ ਦੀ। ਬੀਤੇ ਚੌਵੀ ਘੰਟਿਆਂ ਦੇ ਜੇਕਰ ਆਪਾਂ ਮਿਨੀਮਮ ਟੈਂਪਰੇਚਰ ਚੱਕਦੇ ਹਾਂ, ਯਾਨੀ ਕਿ ਜਿਹੜੇ ਨਿਊਨਤਮ ਤਾਪਮਾਨ ਹੁੰਦੇ ਨੇ ਰਾਤਾਂ ਦੇ, ਇੱਕੀ ਦਸ਼ਮਲਵ ਛੇ ਡਿਗਰੀ ਦੇ ਨਾਲ ਪਠਾਨਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਬੀਤੇ ਚੌਵੀ ਘੰਟਿਆਂ ਦੇ ਵਿੱਚ। ਬਾਈ ਦਸ਼ਮਲਵ ਛੇ ਡਿਗਰੀ ਦੇ ਨਾਲ ਮਹਿੰਦਰਗੜ੍ਹ ਹਰਿਆਣੇ ਦੇ ਵਿੱਚ ਸਭ ਤੋਂ ਠੰਡਾ ਖੇਤਰ ਰਿਹਾ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਰਾਤਾਂ ਦੇ ਟੈਂਪਰੇਚਰ ਪੱਚੀ, ਛੱਬੀ, ਸਤਾਈ ਦੇ ਆਸ-ਪਾਸ ਚੱਲਦੇ ਪਏ ਨੇ ਪੰਜਾਬ ਹਰਿਆਣੇ ਦੇ। ਅਤੇ ਜੇਕਰ ਹੁਣ ਮੌਸਮ 'ਤੇ ਆਉਂਦੇ ਹਾਂ ਤਾਂ ਮੌਸਮ ਇਸ ਵੇਲੇ ਲਗਭਗ ਸਾਫ਼ ਹੈ। ਕਿਤੇ ਵੀ ਕੋਈ ਤੁਹਾਨੂੰ ਨੇੜੇ ਤੇੜੇ ਵੀ ਕੋਈ ਜਿਹੜੀ ਬੱਦਲਵਾਈ ਨਹੀਂ ਦਿਖ ਰਹੀ ਹੋਏਗੀ, ਕੋਈ ਸਿਸਟਮ ਨਹੀਂ ਦਿਖ ਰਿਹਾ ਹੋਏਗਾ। ਇਹ ਸਿੱਧੇ ਆਸਾਰ ਨੇ ਕਿ ਅੱਜ ਮੌਸਮ ਗਰਮ ਅਤੇ ਖੁਸ਼ਕ ਰਹਿਣ ਦੇ ਆਸਾਰ ਨੇ। ਰਾਤ ਨੂੰ ਕੋਈ ਤਗੜੇ ਲੈਵਲ ਦੇ ਮੀਂਹ, ਕੋਈ ਕਿਤੇ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗਣ ਦੇ ਵੀ ਆਸਾਰ ਨਹੀਂ ਹੈ। ਸੋ ਰਾਤਾਂ ਗਰਮ ਹੋਣਗੀਆਂ ਜੀ ਆਉਂਦੀਆਂ ਜਿਹੜੀਆਂ ਰਾਤਾਂ ਨੇ, ਕਿਉਂਕਿ ਅਗਲੇ ਜਿਹੜੇ ਦੋ ਤਿੰਨ ਦਿਨਾਂ ਤੋਂ ਬਾਅਦ ਪੂਰੇ ਦੀ ਵਾਪਸੀ ਹੋ ਜਾਣੀ ਆ, ਈਸਟ ਵਿੰਡ ਵਾਪਸੀ ਕਰ ਸਕਦੀ ਆ ਪੰਜਾਬ ਦੇ ਵਿੱਚ। ਪੂਰਾ ਜਦੋਂ ਚੱਲੇਗਾ ਤਾਂ ਫਿਰ ਰਾਤਾਂ ਨਿੱਘੀਆਂ ਹੋਣਗੀਆਂ। ਜਿਹੜਾ ਹੁਣ ਟੈਂਪਰੇਚਰ ਚੱਲ ਰਿਹਾ ਇਸ ਤੋਂ ਕਿਤੇ ਜ਼ਿਆਦਾ, ਯਾਨੀ ਕਿ ਦੋ ਤਿੰਨ ਡਿਗਰੀ ਦਾ ਇਜ਼ਾਫਾ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਹੋ ਸਕਦਾ ਜੀ। ਸੋ ਜੇਕਰ ਗੱਲ ਆਪਾਂ ਦਰਿਆਵਾਂ ਦੀ ਕਰਦੇ ਹਾਂ, ਬੀ ਬੀ ਐਮ ਬੀ ਵੱਲੋਂ ਅੱਜ ਤਾਜ਼ਾ ਅੰਕੜੇ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਕਿ ਕਿੰਨਾ ਪਾਣੀ ਪਿੱਛੋਂ ਛੱਡਿਆ ਜਾ ਰਿਹਾ। ਹਰੀਕੇ ਹੈੱਡ ਦੀ ਜਿਹੜੀ ਸਾਨੂੰ ਰਿਪੋਰਟ ਮਿਲ ਰਹੀ ਹੈ, ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਚਾਲੀ ਪੰਤਾਲੀ ਹਜ਼ਾਰ ਕਿਊਸਕ ਹੈ ਜਿਹੜਾ ਪਾਣੀ ਸਤਲੁਜ ਅਤੇ ਬਿਆਸ ਦਾ ਮਿਲ ਕੇ ਹਰੀਕੇ ਹੈੱਡ 'ਤੇ ਪਹੁੰਚ ਰਿਹਾ ਅਤੇ ਉੱਥੋਂ ਜਿਹੜਾ ਤੀਹ ਪੈਂਤੀ ਹਜ਼ਾਰ ਕਿਊਸਕ ਪਾਣੀ ਅੱਗੇ ਰਿਲੀਜ਼ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਹੁਣ ਸਿਚੁਏਸ਼ਨ ਸਾਰੀ ਅੰਡਰ ਕੰਟਰੋਲ ਹੋ ਚੁੱਕੀ ਹੈ। ਹੜ੍ਹਾਂ ਤੋਂ ਬਾਅਦ ਜਿਹੜੀ ਹੁਣ ਜਿਹੜਾ ਕਾਰਜ ਕਰਨਾ ਹੁੰਦਾ ਪ੍ਰਸ਼ਾਸਨ ਨੇ, ਉਹ ਫੌਰੀ ਤੌਰ 'ਤੇ ਜਿਹੜਾ ਆ ਜਾਰੀ ਹੈ ਅਤੇ ਹੜ੍ਹਾਂ ਤੋਂ ਰਾਹਤ ਮਿਲਣ ਜਿਹੜੀ ਆ ਮਿਲ ਚੁੱਕੀ ਆ ਬਹੁਤੇ ਖੇਤਰਾਂ ਦੇ ਵਿੱਚ। ਹਾਲਾਂਕਿ ਜਿਹੜੀ ਹੜ੍ਹਾਂ ਨੇ ਮਾਰ ਮਾਰੀ ਆ, ਉਸ ਤੋਂ ਰਾਹਤ ਆਉਂਦੇ ਪਤਾ ਨਹੀਂ ਕਿੰਨੇ ਮਹੀਨੇ ਲੱਗਣ ਜਾਂ ਕਿੰਨੇ ਸਾਲ ਵੀ ਲੱਗ ਸਕਦੇ ਨੇ, ਇਹ ਕੁਦਰਤ ਦੇ ਹੱਥ ਵੱਸ ਹੈ। ਸੋ ਆਉਂਦੇ ਜਿਹੜੇ ਦਿਨ ਨੇ, ਫਿਲਹਾਲ ਪਾਣੀ ਉਤਰਨਾ ਸ਼ੁਰੂ ਹੋ ਚੁੱਕਾ ਹੈ। ਕੁਝ ਪਿੰਡਾਂ ਦੇ ਵਿੱਚ ਹਾਲੇ ਵੀ ਪਾਣੀ ਮੌਜੂਦ ਹੈ, ਉਹ ਵੀ ਸੁੱਕ ਜਾਣਾ ਜੀ, ਕਿਉਂਕਿ ਪਿੱਛੋਂ ਡੈਮਾਂ ਤੋਂ ਪਾਣੀ ਘੱਟ ਮਾਤਰਾ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। ਡੈਮ ਵੀ ਹੁਣ ਊਣੇ ਹੋਣੇ ਸ਼ੁਰੂ ਹੋ ਚੁੱਕੇ ਨੇ। ਸੋਲਾਂ ਸੌ ਪਝੱਤਰ ਤੋਂ ਵੀ ਥੱਲੇ ਹੁਣ ਡੈਮ ਹੈ ਜਿਹੜਾ ਭਾਖੜਾ ਆ ਚੁੱਕਾ, ਤੇਰਾਂ ਸੌ ਉਣਾਨਵੇਂ ਦੇ ਕਰੀਬ ਪੌਂਗ ਡੈਮ ਆ ਚੁੱਕਾ। ਸੋ ਇਸੇ ਤਰ੍ਹਾਂ ਥੀਮ ਡੈਮ ਦੇ ਵੀ ਜਿਹੜੇ ਹੁਣ ਘੱਟ ਰਹੇ ਨੇ ਅੰਕੜੇ। ਸੋ ਕੁੱਲ ਮਿਲਾ ਕੇ ਕਹਾਣੀ ਜਿਹੜੀ ਆ ਆਉਂਦੇ ਦਿਨਾਂ ਦੇ ਵਿੱਚ ਠੀਕ ਠਾਕ ਰਹਿੰਦੀ ਜਾਪ ਰਹੀ ਹੈ ਜੀ। ਫਿਲਹਾਲ ਅੱਜ ਰਾਤ ਮੌਸਮ ਸਾਫ਼ ਹੈ, ਕਿਤੇ ਵੀ ਕੋਈ ਮੀਂਹ ਦੇ ਆਸਾਰ ਨਹੀਂ ਹੈ। ਧੰਨਵਾਦ।